ਸਰਬ ਸਾਂਝੀ ਗੁਰਬਾਣੀ।
ਦੀਵਾਨ ਵਿੱਚ ਸਿੰਘਾਂ ਦੀ ਬਹਾਦਰੀ ਔਰ ਇਸ ਬਾਰੇ ਬਹੁਤਾ ਕੁਝ ਕਿਹਾ ਜਾਣਾ ਕਿ ਜਿਸ ਨੇ ਵੀ ਸਿੱਖਾਂ ਨੂੰ ਭਾਜੀ ਭੇਜੀ ਹੈ, ਇਹਨਾਂ ਨੇ ਨਿਉਂਦਰਾ ਉਹਦੇ ਨਾਲੋਂ ਵੱਧ ਕੇ ਪਾਇਆ। ਸੁਣੋ, ਸਭ ਤੋਂ ਪਹਿਲਾਂ ਕਲਗੀ ਵਾਲੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਤੀਸਰਾ ਪੰਥ ਸਾਜਿਆ, ਆਪਣੇ ਪਿਤਾ ਦਾ ਲੋਕਾਂ ਲਈ ਦਾਨ ਕੀਤਾ, ਆਪਣੇ ਬੱਚਿਆਂ ਦੀਆਂ ਕੁਰਬਾਨੀਆਂ ਦਿੱਤੀਆਂ, ਆਪਣਾ ਸਰਬੰਸ ਵਾਰਿਆ, ਲੇਕਿਨ ਇਹੋ ਗੱਲ ਆਖੀ, ਪੰਥ ਵਸੇ ਮੈਂ ਉੱਜੜਾਂ, ਮਨ ਚਾਉ ਘਨੇਰਾ। ਦਸਵੇਂ ਪਾਤਸ਼ਾਹ ਮਹਾਰਾਜ ਦੀ ਜ਼ਿੰਦਗੀ ਬਾਰੇ ਚਾਰ ਲਾਈਨਾਂ ਇਉਂ ਬਿਆਨ ਕੀਤੀਆਂ ਜਾ ਰਹੀਆਂ।
ਸੁਦੀ ਸੱਤਵੀਂ ਪੋਹ ਦੀ ਸੱਚ ਗੱਲਾਂ, ਉਹ ਸ਼ਨੀਵਾਰ ਦੇ ਦਿਨ ਸੀ ਆਏ ਚੋਜੀ। ਸ਼ਰਧਾ ਵਾਲਿਆਂ ਦੀ ਪੂਰੀ ਕਰਨ ਸ਼ਰਧਾ, ਰੂਪ ਧਾਰ ਕੇ ਬਾਲ ਦਾ ਆਏ ਚੋਜੀ।
ਭੀਖਮ ਸ਼ਾਹ ਨੇ ਆਖਿਆ ਬਾਝ ਤੇਰੇ ਸੱਚੇ ਫਕਰਾਂ ਦੇ ਸ਼ੰਕੇ ਹਰੇ ਕਿਹੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਸੁਦੀ ਸੱਤਵੀਂ ਪੋਹ ਦੀ ਸੱਚ ਗੱਲਾਂ, ਉਹ ਸ਼ਨੀਵਾਰ ਦੇ ਦਿਨ ਸੀ ਆਏ ਚੋਜੀ। ਸ਼ਰਧਾ ਵਾਲਿਆਂ ਦੀ ਪੂਰੀ ਕਰਨ ਸ਼ਰਧਾ, ਰੂਪ ਧਾਰ ਕੇ ਬਾਲ ਦਾ ਆਏ ਚੋਜੀ।
ਭੀਖਮ ਸ਼ਾਹ ਨੇ ਆਖਿਆ ਬਾਝ ਤੇਰੇ ਸੱਚੇ ਫਕਰਾਂ ਦੇ ਸ਼ੰਕੇ ਹਰੇ ਕਿਹੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਬਾਲ ਉਮਰ ਵਿੱਚ ਤਾਰਿਆ ਸੇਠ ਜਗਤਾ, ਸ਼ਿਵ ਦੱਤ ਦੇ ਭਰਮ ਨਿਵਾਰ ਦਿੱਤੇ। ਮੈਣੀ ਰਾਣੀ ਨੇ ਜਦੋਂ ਅਰਦਾਸ ਕੀਤੀ, ਉਧਰ ਸਤਿਗੁਰਾਂ ਮੋੜ ਮੁਹਾਰ ਦਿੱਤੇ।
ਦੱਸੋ ਮਾਤਾ ਜੀ ਉਸ ਤੋਂ ਮੰਗਦੇ ਕੀ, ਹਰਦਮ ਤੁਸਾਂ ਦੇ ਵੱਸ ਦਾ ਕਰੇ ਜਿਹੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਕੱਚੇ ਘੜੇ ਗਲੇਲਿਆਂ ਨਾਲ ਤੋੜੇ, ਕੱਚੇ ਘੜੇ ਗਲੇਲਿਆਂ ਨਾਲ ਤੋੜੇ, ਮਿੰਨੇ ਗਾਗਰਾਂ ਤੀਰ ਕਮਾਨ ਲੈ ਕੇ, ਮਾੜੇ ਪਾਸਿਆਂ ਤੋਂ ਮਨ ਮੋੜ ਦਿੱਤੇ, ਦੱਸਣ ਜੰਗ ਦਾ ਢੰਗ ਜਵਾਨ ਲੈ ਕੇ।
ਉਹ ਲੜਨ ਦਾ ਦੱਸਦੇ ਹਾਣੀਆਂ ਨੂੰ, ਜਿਹੜਾ ਕਰੇ ਦਰਸ਼ਨ ਉਹਦਾ ਤਰੇ ਬੇੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਹੁਕਮ ਪਿਤਾ ਦਾ ਪੁੱਜਾ ਆਨੰਦਪੁਰੀਓਂ, ਬੇਟਾ ਸਣੇ ਪਰਿਵਾਰ ਦੇ ਚੱਲ ਆਉਣਾ। ਇੱਥੇ ਜਮਾਂ ਨੇ ਲਾਲ ਜੀ ਕੰਮ ਤੇਰੇ, ਛੇਤੀ ਪੁਰੀ ਆਨੰਦ ਦੇ ਵੱਲ ਆਉਣਾ।
ਉਹ ਨੱਥ ਜਬਰ ਦੇ ਦੈਂਤ ਨੂੰ ਪਾਉਣ ਆਏ, ਪਾਉਣ ਆਏ, ਬੱਲੇ ਪਾਉਣ ਆਏ, ਬੜ੍ਹਕਾਂ ਮਾਰਦਾ ਤੇ ਲਗਰਾਂ ਚਰੇ ਜਿਹੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਪਟਨੇ ਸਾਹਿਬ ਤੋਂ ਪੁਰੀ ਆਨੰਦ ਪੁੱਜੇ, ਆਉਂਦੇ ਸੈਂਕੜੇ ਜੀਵਾਂ ਨੂੰ ਤਾਰ ਆਏ। ਰਸਤੇ ਵਿੱਚ ਆਉਂਦੇ ਜਿੰਨਾਂ ਵੱਲ ਤੱਕਣ, ਦਾਤੇ ਸਭ ਦੇ ਕਸ਼ਟ ਨਿਵਾਰ ਆਏ।
ਉਹਨਾਂ ਦੀ ਪਾਪ ਦੀ ਜੋ ਠਾਠਾਂ ਮਾਰਦੀ ਸੀ, ਉਹਨੂੰ ਬਿਨਾਂ ਗੋਬਿੰਦ ਦੇ ਤਰੇ ਕਿਹੜਾ? ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ?
ਜਦੋਂ ਆਣ ਕੇ ਆਖਿਆ ਪੰਡਿਤਾਂ ਨੇ, ਨੌਵੇਂ ਪਾਤਸ਼ਾਹ ਮਰਨੋਂ ਬਚਾਓ ਸਾਨੂੰ, ਸਾਡੀ ਜ਼ਿੰਦਗੀ ਸਹਿਮ ਕੇ ਮੁੱਕ ਰਹੀ ਹੈ, ਅਸੀਂ ਸ਼ਰਨ ਆਏ ਕੰਠ ਲਾਓ ਸਾਨੂੰ।
ਉਹ ਸੰਤ ਖੁਸ਼ ਦੀ ਜਾਪਦੀ ਅਣਖ ਸਾਡੀ, ਮੱਤ ਅਸਾਂ ਦੀ ਨੂੰ ਦੱਸੋ ਵਰੇ ਕਿਹੜਾ? ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ?
ਸਤਿਗੁਰਾਂ ਨੇ ਆਖਿਆ ਪਿਤਾ ਜੀ ਨੂੰ, ਮੰਨੋ ਬੇਨਤੀ ਪਿਤਾ ਜੀ ਜਾਓ ਦਿੱਲੀ, ਸ਼ੇਰਾਂ ਕੋਲੋਂ ਬਚਾ ਲੋ ਛੇਲਿਆਂ ਨੂੰ, ਸੀਸ ਆਪਣਾ ਪਿਤਾ ਜੀ ਲਾਓ ਦਿੱਲੀ।
ਜਿਸ ਤੇ ਪਿਤਾ ਜੀ ਮੌਤ ਦਾ ਨਾਮ ਲਿਖਿਆ, ਨਾਮ ਲਿਖਿਆ ਜੀ, ਤੁਹਾਡਾ ਨਾਮ ਲਿਖਿਆ, ਉਸ ਫਾਰਮ ਨੂੰ ਹੋਰ ਕੋਈ ਭਰੇ ਕਿਹੜਾ? ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ?
9 ਸਾਲ ਵਿੱਚ ਬਾਲ ਗੋਬਿੰਦ ਦਾਤੇ, ਗੋਬਿੰਦ ਦਾਤੇ, ਉਹ ਗੋਬਿੰਦ ਦਾਤੇ, ਲੋਕਾਂ ਵਾਸਤੇ ਪਿਤਾ ਨੂੰ ਤੋਰ ਦੇਣਾ, ਅਸੀਂ ਹਿੰਦ ਦੀ ਜੋਤ ਜਗਾ ਦਿਆਂਗੇ, ਜਿੰਦ ਬਿਨਾਂ ਕੀ ਹਿੰਦ ਨੂੰ ਹੋਰ ਦੇਣਾ।
ਉਹ ਜੋਗੀ ਔਲੀਆ ਹੋਰ ਨਹੀਂ ਕੋਈ ਡਿੱਠਾ, ਜੋਗੀ ਔਲੀਆ ਹੋਰ ਨਹੀਂ ਕੋਈ ਡਿੱਠਾ, ਲੋਕਾਂ ਵਾਸਤੇ ਹੱਸ ਕੇ ਮਰੇ ਜਿਹੜਾ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ
ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ? ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ?
एक वो मर्द होते हैं जो चलते हैं जमाने के साथ साथ, एक वो मर्द होते हैं जो बदल देते हैं जमाने को। ਗੱਲਾਂ ਕਰਨ ਸੁਖਾਲੀਆਂ, ਔਖੇ ਪਾਲਣੇ ਬੋਲ, ਪਰ ਮਰਦ ਜੋ ਕਹਿੰਦੇ ਨੇ ਉਹ ਕਰਕੇ ਦਿਖਾ ਦਿਆ ਕਰਦੇ ਨੇ। ਦਸਮ ਪਾਤਸ਼ਾਹ ਮਹਾਰਾਜ ਨੇ ਉਸ ਖਾਲਸੇ ਪੰਥ ਦੀ ਸਾਜਨਾ ਕੀਤੀ ਜਿਨ੍ਹਾਂ ਨੇ ਮੌਤ ਤਾਂ ਕਬੂਲ ਕਰ ਲਈ, ਪਰ ਕਿਸੇ ਗੈਰ ਦੀ ਗੁਲਾਮੀ ਨੂੰ ਪ੍ਰਵਾਨ ਨਹੀਂ ਕੀਤਾ। ਸਮਾਂ ਆਪਣੀ ਚਾਲੇ ਤੁਰਿਆ ਗਿਆ, ਸਿੱਖ ਨੌਜਵਾਨ ਆਪਣੀ ਚਾਲੇ ਤੁਰੇ ਗਏ। ਜਿਵੇਂ ਜਿਵੇਂ ਸਿੱਖੀ ਜਵਾਨ ਹੁੰਦੀ ਜਾ ਰਹੀ ਸੀ, ਜਿਵੇਂ ਜਿਵੇਂ ਸਿੱਖ ਤਾਕਤ ਫੜਦੇ ਜਾ ਰਹੇ ਸਨ, ਮੁਗਲ ਸਰਕਾਰ ਸਿੱਖੀ ਨੂੰ ਖਤਮ ਕਰਨ ਦੇ ਪ੍ਰਣ ਕਰੀ ਬੈਠੀ ਸੀ। ਇੱਕ ਦਿਨ ਐਸਾ ਆ ਗਿਆ ਜਿੱਦਣ ਲਾਹੌਰ ਦੇ ਦਰਬਾਰ ਵਿੱਚ ਬੜੇ ਬੜੇ ਆਲਾ ਅਫਸਰ ਇਕੱਠੇ ਹੋਏ। ਪ੍ਰੋਗਰਾਮ ਬਣਦਾ ਜਾ ਰਿਹਾ ਹੈ। ਸਰਕਾਰ ਕਹਿੰਦੀ ਸੀ, ਸੋਚੋ ਇਹ ਕੌਣ ਨੇ ਜਿਹੜੇ ਸਾਡੇ ਅੱਡਿਆਂ ਤੇ ਹਮਲੇ ਕਰਦੇ ਨੇ? ਇਹ ਕੌਣ ਨੇ ਜਿਹੜੇ ਸਾਡੇ ਖਜ਼ਾਨਿਆਂ ਨੂੰ ਲੁੱਟਦੇ ਨੇ? ਇਹ ਕੌਣ ਨੇ ਜਿਹੜੇ ਸਾਡਾ ਡਰ ਭੁਲਾਈ ਬੈਠੇ ਨੇ? ਇਹਨਾਂ ਨੂੰ ਖਤਮ ਕਰਨ ਤੋਂ ਬਿਨਾਂ ਸਰਕਾਰ ਨੂੰ ਚੈਨ ਨਹੀਂ ਆ ਸਕਦਾ। ਪ੍ਰੋਗਰਾਮ ਬਣਿਆ ਕਿ ਜੋ ਸਿੱਖੀ ਦਾ ਸੋਮਾ ਹੈ, ਅੰਮ੍ਰਿਤਸਰ ਦਾ ਸਰੋਵਰ ਹੈ, ਉਸ ਨੂੰ ਪੂਰ ਦਿੱਤਾ ਜਾਏ ਔਰ ਉਹਨਾਂ ਦੇ ਹਰਿਮੰਦਰ ਸਾਹਿਬ ਦੀ ਬੇਅਦਬੀ ਕੀਤੀ ਜਾਏ। ਇੱਕ ਐਸਾ ਸਮਾਂ ਆ ਗਿਆ ਜਿਸ ਹਰਿਮੰਦਰ ਸਾਹਿਬ ਦੀ ਨੀਂਹ ਹਜ਼ਰਤ ਮੀਆਂ ਮੀਰ ਨੇ ਰੱਖੀ ਸੀ, ਜਿਸ ਅੰਮ੍ਰਿਤਸਰ ਸਰੋਵਰ ਵਿੱਚੋਂ ਨਹਾ ਕੇ ਕਾਂ ਹੰਸ ਬਣਦੇ ਸਨ, ਜਿੱਥੋਂ ਕੋਹੜੇ ਰਾਜੀ ਹੁੰਦੇ ਸਨ, ਉਸ ਨੂੰ ਪੂਰਨ ਦਾ ਪ੍ਰੋਗਰਾਮ ਬਣ ਗਿਆ। ਹੁਣ ਫੈਸਲਾ ਹੋਇਆ ਵੀ ਇਹ ਬੀੜਾ ਕੌਣ ਚੁੱਕੇ, ਕਿਹੜਾ ਏਡਾ ਵੱਡਾ ਜਵਾਨ ਹੋਵੇ ਜਿਹੜਾ ਸਿੱਖੀ ਦਾ ਨਾਮੋ ਨਿਸ਼ਾਨ ਮਿਟਾ ਦੇਵੇ, ਜਿਹੜਾ ਗੁਰੂ ਕਾ ਸਰੋਵਰ ਪੂਰ ਦੇਵੇ, ਜਿਹੜਾ ਹਰਿਮੰਦਰ ਸਾਹਿਬ ਦੀ ਬੇਅਦਬੀ ਕਰ ਸਕੇ। ਚੋਣ ਹੋਣ ਲੱਗੀ। ਬਾਦਸ਼ਾਹ ਨੇ ਤਲਵਾਰ ਮਿਆਨ ਵਿੱਚੋਂ ਕੱਢ ਕੇ ਦਰਬਾਰ ਵਿੱਚ ਰੱਖੀ, ਸ਼ਾਹੀ ਖਿਲਤ ਰੱਖੀ, ਪਾਨਾਂ ਦਾ ਬੀੜਾ ਰੱਖਿਆ। ਕਹਿੰਦਾ ਉਹ ਨੌਜਵਾਨ ਜਾਵੇ ਜਿਹੜਾ ਅੰਮ੍ਰਿਤਸਰ ਵਿੱਚੋਂ ਸਿੱਖੀ ਦਾ ਨਾਮੋ ਨਿਸ਼ਾਨ ਮਿਟਾ ਦੇਵੇ, ਅੰਮ੍ਰਿਤਸਰ ਦਾ ਸਰੋਵਰ ਪੂਰ ਦੇਵੇ। ਇੱਕ ਚੌਧਰੀ ਮੱਸਾ ਬੜਾ ਜਵਾਨ ਉੱਠਿਆ, ਇਸ ਨੇ ਤਲਵਾਰ ਨੂੰ ਚੁੰਮਿਆ, ਇਹਨੇ ਪਾਨਾਂ ਦਾ ਬੀੜਾ ਮੂੰਹ ਵਿੱਚ ਪਾਇਆ ਤੇ ਕਾੜ ਕਾੜ ਕਰਦਾ ਚੱਬ ਲਿਆ। ਪੱਟੀ ਤੇ ਕਸੂਰ ਦੇ ਏਰੀਏ ਦਾ ਮਾਮਲਾ ਇਹਨੇ ਸਰਕਾਰ ਵੱਲੋਂ ਆਪਣੇ ਨਾਮ ਮਨਜ਼ੂਰ ਕਰਾਇਆ। 1 ਲੱਖ ਦੀ ਗਿਣਤੀ ਵਿੱਚ ਇਹਨੇ ਫੌਜ ਲਈ ਹੈ। ਅੰਮ੍ਰਿਤਸਰ ਦੇ ਚੁਫੇਰੇ ਨੂੰ ਪਾਇਆ ਘੇਰਾ, ਸਾਰੇ ਇਲਾਕੇ ਦਾ ਪ੍ਰਬੰਧ ਕਰਕੇ ਪੱਕਾ ਆਪ ਗੁਰੂ ਕੇ ਹਰਿਮੰਦਰ ਸਾਹਿਬ ਵਿੱਚ ਮੰਜਾ ਡਾਹ ਕੇ ਬਹਿ ਗਿਆ। ਵੇਸਵਾ ਸੱਦੀ ਹੈ, ਉਹਦਾ ਨਾਚ ਸ਼ੁਰੂ ਕਰ ਦਿੱਤਾ ਹੈ। ਸ਼ਰਾਬਾਂ ਦੇ ਦੌਰ ਸ਼ੁਰੂ ਹੋਏ ਨੇ। ਕੰਗ ਪਿੰਡ ਦੇ ਰਹਿਣ ਵਾਲਾ ਸਰਦਾਰ ਬਲਾਕਾ ਸਿੰਘ ਸਾਹਿਬ ਆਇਆ ਇਸ਼ਨਾਨ ਕਰਨ ਵਾਸਤੇ। ਇਸ ਨੇ ਵੇਖਿਆ ਗੁਰੂ ਕੇ ਸਰੋਵਰ ਨੂੰ ਚੌਧਰੀ ਮੱਸੇ ਦੀਆਂ ਫੌਜਾਂ ਪੂਰ ਰਹੀਆਂ ਨੇ। ਇੱਥੋਂ ਵਾਪਸ ਮੁੜਿਆ, ਇਹਨੇ ਕੁਝ ਆਪਣੇ ਸਾਥੀ ਨਾਲ ਰਲਾਏ ਨੇ। ਮੰਜ਼ਲਾਂ ਨੂੰ ਮਾਰਦਾ ਹੋਇਆ, ਸਿੱਖਾਂ ਦੀ ਭਾਲ ਕਰਦਾ ਹੋਇਆ ਇਹ ਬੀਕਾਨੇਰ ਦੇ ਜੰਗਲ ਵਿੱਚ ਪਹੁੰਚ ਗਿਆ। ਲੱਭਦਿਆਂ ਲਭਾਉਂਦਿਆਂ, ਫਿਰਦਿਆਂ ਫਿਰਾਉਂਦਿਆਂ, ਪੁੱਛਦਿਆਂ ਪੁਛਾਉਂਦਿਆਂ ਇਹਨੂੰ ਸਰਦਾਰ ਬੁੱਢਾ ਸਿੰਘ ਦਾ, ਬਾਬੇ ਬੁੱਢਾ ਸਿੰਘ ਦਾ ਜਥਾ ਮਿਲਿਆ। ਇਹਨਾਂ ਨੇ ਹੱਥ ਮਿਲਾਏ ਨੇ, ਸਤਿ ਸ੍ਰੀ ਅਕਾਲ ਬੁਲਾਈ ਹੈ, ਫਤਿਹ ਬੁਲਾਈ ਹੈ। ਬਾਬੇ ਬੁੱਢਾ ਸਿੰਘ ਨੇ ਆਖਿਆ, ਓ ਬਲਾਕਾ ਸਿਆਂ, ਬਾਕੀ ਗੱਲਾਂ ਫਿਰ ਕਰਾਂਗੇ, ਪਹਿਲਾਂ ਮੈਨੂੰ ਇਹ ਦੱਸ ਅੰਮ੍ਰਿਤਸਰ ਦਾ ਕੀ ਹਾਲ ਹੈ? ਜਦੋਂ ਅੰਮ੍ਰਿਤਸਰ ਦਾ ਨਾਮ ਬਾਬੇ ਬੁੱਢਾ ਸਿੰਘ ਦੇ ਮੂੰਹੋਂ ਬਲਾਕਾ ਸਿੰਘ ਨੇ ਸੁਣਿਆ, ਸਿੱਖ ਦੀਆਂ ਧਾਹਾਂ ਨਿਕਲ ਗਈਆਂ। ਜੋ ਕੁਝ ਅੰਮ੍ਰਿਤਸਰ ਵਿੱਚ ਹੋ ਰਿਹਾ ਸੀ, ਜੋ ਕੁਝ ਚੌਧਰੀ ਮੱਸਾ ਕਰ ਰਿਹਾ ਸੀ, ਜਿਵੇਂ ਵੇਸਵਾ ਨੱਚ ਰਹੀ ਸੀ, ਸਾਰੀ ਦੁੱਖਾਂ ਭਰੀ ਕਹਾਣੀ ਬਲਾਕਾ ਸਿੰਘ ਕੰਗਾਂ ਵਾਲੇ ਨੇ ਜਥੇਦਾਰ ਬੁੱਢਾ ਸਿੰਘ ਦੇ ਸਾਹਮਣੇ ਐਉਂ ਕਹਿ ਕੇ ਸੁਣਾਈ।
ਹੱਥ ਜੋੜ ਕੇ ਸਿੰਘ ਨੇ ਅਰਜ਼ ਕੀਤੀ, ਮੇਰੀ ਬੇਨਤੀ ਸੁਣੋ ਧਿਆਨ ਲਾ ਕੇ। ਮੰਦਰ ਵਿੱਚ ਪਾਪੀ ਪਲੰਘਾਂ ਡਾਹ ਬੈਠਾ, ਛੇੜਾਂ ਛੇੜਦਾ ਜੇ ਬੇਈਮਾਨ ਆ ਕੇ।
ਜਿੱਥੇ ਮਿਲੇ ਹਿੰਦੂ ਪਾਪੀ ਤੰਗ ਕਰਦੇ ਸੱਚ ਝੂਠ ਤੋਂ ਮੁੱਖ, ਛੁਪਾ ਰਿਹਾ ਜੇ। ਅੰਮ੍ਰਿਤਸਰ ਦਾ ਹਾਲ ਨਹੀਂ ਦੱਸ ਹੁੰਦਾ, ਤਾਲ ਗੁਰਾਂ ਦਾ ਪੂਰਿਆ ਜਾ ਰਿਹਾ ਜੇ।
ਹੱਥ ਜੋੜ ਕੇ ਸਿੰਘ ਨੇ ਅਰਜ਼ ਕੀਤੀ, ਮੇਰੀ ਬੇਨਤੀ ਸੁਣੋ ਧਿਆਨ ਲਾ ਕੇ। ਮੰਦਰ ਵਿੱਚ ਪਾਪੀ ਪੜੰਗਾ ਡਾ ਬੈਠਾ, ਛੇੜਾਂ ਛੇੜਦਾ ਜੇ ਬੇਈਮਾਨ ਆ ਕੇ।
ਜਿੱਥੇ ਮਿਲੇ ਹਿੰਦੂ ਪਾਪੀ ਤੰਗ ਕਰਦੇ, ਸੱਚ ਝੂਠ ਤੋਂ ਮੁਖ ਛੁਪਾ ਰਿਹਾ ਜੇ। ਅੰਮ੍ਰਿਤਸਰ ਦਾ ਹਾਲ ਨਹੀਂ ਦੱਸ ਹੁੰਦਾ, ਤਾਲ ਗੁਰਾਂ ਦਾ ਪੂਰਿਆ ਜਾ ਰਿਹਾ ਜੇ।
ਜਿੱਥੇ ਲੋਕ ਆ ਕੇ ਮੱਥਾ ਟੇਕਦੇ ਸੀ, ਅੱਜ ਉਸ ਥਾਂ ਕੰਜਰੀ ਨੱਚਦੀ ਐ। ਮੱਸਾ ਮਾਨ ਮੱਤਾ ਹੁੱਕਾ ਪੀਵੀ ਜਾਂਦਾ, ਜਾਣੋ ਝੂਠ ਨਾਈ ਬਾਤ ਸੱਚ ਦੀ ਐ।
ਉੱਥੇ ਦੌਰ ਸ਼ਰਾਬਾਂ ਦੇ ਚੱਲਦੇ ਨੇ, ਮੱਸਾ ਬੇਗੁਨਾਹ ਤੇ ਜ਼ੁਲਮ ਢਾ ਰਿਹਾ ਜੇ। ਅੰਮ੍ਰਿਤਸਰ ਦਾ ਹਾਲ ਨਹੀਂ ਦੱਸ ਹੁੰਦਾ, ਤਾਲ ਗੁਰਾਂ ਦਾ ਪੂਰਿਆ ਜਾ ਰਿਹਾ ਜੇ।
ਜਿੱਥੇ ਹਰ ਵੇਲੇ ਲక్ష్ਮੀ ਖੜਕਦੀ ਸੀ, ਉੱਥੇ ਮੋਮਨ ਕਵਾਲੀਆਂ ਬੋਲਦੇ ਨੇ। ਜਿੱਥੇ ਕੁੱਲ ਦਾ ਭਲਾ ਅਰਦਾਸ ਹੁੰਦੀ, ਕਾਹਦੀ ਉਸ ਥਾਂ ਤੇ ਕੁਫਰ ਤੋਲਦੇ ਨੇ।
ਤਬਲਾ ਵੱਜਦਾ ਤੇ ਝਾਂਜਰਾਂ ਛਣਕਦੀ ਏ, ਮਸ਼ਕਾਂ ਵਿੱਚ ਭਰ ਕੇ ਨਸ਼ਾ ਆ ਰਿਹਾ ਜੇ। ਅੰਮ੍ਰਿਤਸਰ ਦਾ ਹਾਲ ਨਹੀਂ ਦੱਸ ਹੁੰਦਾ, ਤਾਲ ਗੁਰਾਂ ਦਾ ਪੂਰਿਆ ਜਾ ਰਿਹਾ ਜੇ।
ਪਾਨ ਚੂਪ ਕੇ ਥੁੱਕਦੇ ਕਈ ਉੱਥੇ, ਲੈ ਓਏ ਹੋਰ ਪੀ ਲੈ ਹਾੜਾ ਚੱਲਦਾ ਜੇ। ਮੁਸਲਮਾਨ ਦਾ ਹੋ ਗਿਆ ਰਾਜ ਉੱਥੇ, ਝੂਠ ਸਮਝਿਓ ਨਾ ਮੇਰੀ ਗੱਲ ਦਾ ਜੇ।
ਕੋਈ ਗੁਰਾਂ ਦਾ ਸਿੰਘ ਨਾ ਰਿਹਾ ਉੱਥੇ, ਕਾਹਦੀ ਸ਼ਰ੍ਹਾ ਦੀ ਘੰਟੀ ਖੜਕਾ ਰਿਹਾ ਜੇ। ਅੰਮ੍ਰਿਤਸਰ ਦਾ ਹਾਲ ਨਹੀਂ ਦੱਸ ਹੁੰਦਾ, ਤਾਲ ਗੁਰਾਂ ਦਾ ਪੂਰਿਆ ਜਾ ਰਿਹਾ ਜੇ।
ਸ਼ਹਿਰ ਬੰਦ ਸਾਰਾ ਮੁਜਰਾ ਲੱਗਿਆ ਏ, ਆਏ ਵੇਖਣ ਤਮਾਸ਼ਾ ਤਮਾਮ ਲੋਕੀ। ਲਾਲਾ ਸਿੰਘ ਨਹੀਂ ਰਹਿ ਗਏ ਜਹਾਨ ਉੱਤੇ, ਗੱਲਬਾਤ ਕਰਦੇ ਏਦਾਂ ਆਮ ਲੋਕੀ।
ਸਾਰੇ ਪੱਟੀ ਕਸੂਰ ਦੇ ਏਰੀਏ ਦਾ ਉੱਥੇ
ਨਹੀਂ।
ਹਰ ਇੱਕ ਗਾਉਣ ਸੁਣ ਕੇ ਸਿਰ ਮਾਰਦਾ ਏ, ਨਾਲੇ ਗੀਤ ਗੰਦੇ ਮੱਸਾ ਗਾ ਰਿਹਾ ਜੇ। ਅੰਮ੍ਰਿਤਸਰ ਦਾ ਹਾਲ ਨਹੀਂ ਦੱਸ ਹੁੰਦਾ, ਤਾਲ ਗੁਰਾਂ ਦਾ ਪੂਰਿਆ ਜਾ ਰਿਹਾ ਜੇ।
ਜਿਉਂ ਜਿਉਂ ਗੱਲ ਸੁਣਦੇ ਜਾਂਦੇ, ਸਿੰਘ ਦੂਲੇ ਅੱਖਾਂ ਲਾਲ ਮੱਥੇ ਵੱਟ ਪਾਈ ਜਾਂਦੇ। ਜਿਉਂ ਜਿਉਂ ਗੁਰਾਂ ਦੇ ਮੰਦਰ ਦੀ ਗੱਲ ਹੁੰਦੀ, ਸੁਣ ਕੇ ਖਾਲਸੇ ਨੂੰ ਜੋਸ਼ ਆਈ ਜਾਂਦੇ।
ਕਹਿੰਦੇ ਜਾਪਦੀ ਉਸ ਦੀ ਮੌਤ ਆਈ, ਗਿੱਦੜ ਸ਼ੇਰ ਨੂੰ ਅੱਖ ਵਿਖਾ ਰਿਹਾ ਜੇ। ਅੰਮ੍ਰਿਤਸਰ ਦਾ ਹਾਲ ਨਹੀਂ ਦੱਸ ਹੁੰਦਾ, ਤਾਲ ਗੁਰਾਂ ਦਾ ਪੂਰਿਆ ਜਾ ਰਿਹਾ ਜੇ।
ਜਿੱਥੇ ਨਹਾਤਿਆਂ ਦਿਲਾਂ ਦੀ ਮੈਲ ਲਹਿੰਦੀ, ਉੱਥੇ ਰੰਗੜਾਂ ਦਾ ਹੁੱਕਾ ਗੜਕਦਾ ਜੇ। ਜਿੱਥੇ ਹੈ ਸੀ ਦਰਬਾਰ ਪ੍ਰਕਾਸ਼ ਹੁੰਦਾ, ਕਾਜੀ ਉਸ ਥਾਂ ਤੇ ਮੁਰਗੇ ਤੜਕਦਾ ਜੇ।
ਜਿੱਥੇ ਸ਼ਰਧਾ ਸਮਗਰੀਆਂ ਆਉਂਦੀਆਂ ਸੀ, ਉੱਥੇ ਮੋਮਨਾਂ ਦਾ ਰਾਸ਼ਨ ਆ ਰਿਹਾ ਜੇ। ਅੰਮ੍ਰਿਤਸਰ ਦਾ ਹਾਲ ਨਹੀਂ ਦੱਸ ਹੁੰਦਾ, ਤਾਲ ਗੁਰਾਂ ਦਾ ਪੂਰਿਆ ਜਾ ਰਿਹਾ ਜੇ।
ਤਾਲ ਪੂਰ ਦਿਓ ਆਖ ਕੇ ਨੌਕਰਾਂ ਨੂੰ ਆਪ ਹਰੀ ਮੰਦਰ ਮੰਜਾ ਡਾਹੀ ਬੈਠਾ। ਰਹੇ ਰੱਜਿਆ ਨਸ਼ਾ ਨਹੀਂ ਲੈਣ ਦਿੰਦਾ, ਵੱਡਾ ਹਿੰਕੜੀ ਮੋਛੀ ਅਕੜਾਈ ਬੈਠਾ।
ਕਦੇ ਕੋਲ ਬਿਠਾਲ ਕੇ ਵੇਸਵਾ ਨੂੰ ਹੱਥੀਂ ਆਪਣੀ ਹਾੜੇ ਪਿਆਰਿਆ ਜੇ। ਅੰਮ੍ਰਿਤਸਰ ਦਾ ਹਾਲ ਨਹੀਂ ਦੱਸ ਹੁੰਦਾ, ਤਾਲ ਗੁਰਾਂ ਦਾ ਪੂਰਿਆ ਜਾ ਰਿਹਾ ਜੇ।
ਜੇ ਮੈਂ ਨਾ ਆਉਂਦਾ ਤੁਹਾਨੂੰ ਪਤਾ ਨਹੀਂ ਸੀ, ਇਸੇ ਵਾਸਤੇ ਕਹਿਣ ਲਈ ਆਇਆ ਹਾਂ ਮੈਂ। ਮੈਂ ਤਾਂ ਜਬਰ ਨਹੀਂ ਸਹਿਣਾ, ਕਬੂਲ ਮਰਨਾ ਐ, ਪਰ ਵੀਰ ਇੱਥੋਂ ਲੈਣ ਆਇਆ ਹਾਂ ਮੈਂ।
ਜੋਗੀ ਸਿੰਘਾ ਉਹ ਪੂਰਦਾ, ਗੁਰਮੁਖਾਂ ਨੂੰ ਸੱਚੇ ਸਾਰੇ ਕਾਨੂੰਨ ਭੁਲਾ ਰਿਹਾ ਜੇ।
ਅੰਮ੍ਰਿਤਸਰ ਦਾ ਹਾਲ ਨਹੀਂ ਦੱਸ ਹੁੰਦਾ, ਤਾਲ ਗੁਰਾਂ ਦਾ ਪੂਰਿਆ ਜਾ ਰਿਹਾ ਜੇ।
ਜਿਸ ਅੰਮ੍ਰਿਤਸਰ ਬਾਰੇ ਸਿੱਖ ਰੋਜ਼ ਅਰਦਾਸ ਕਰਦਾ, ਸੱਚੇ ਪਾਤਸ਼ਾਹ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਜੁਗੋ ਜੁਗ ਅਟੱਲ। ਜਦੋਂ ਉਸ ਸਰੋਵਰ ਦੇ ਪੂਰਨ ਦੀ ਕਹਾਣੀ ਸੁਣੀ, ਜਦੋਂ ਉਸ ਹਰਿਮੰਦਰ ਸਾਹਿਬ ਦੀ ਬੇਇੱਜ਼ਤੀ ਦੀ ਗੱਲ ਸੁਣੀ, ਸਿੰਘਾਂ ਦੀਆਂ ਅੱਖਾਂ ਲਾਲ ਹੋ ਗਈਆਂ, ਡੌਲੇ ਰੋਹ ਵਿੱਚ ਫਰਕੇ, ਇਹਨਾਂ ਦੇ ਹੱਥ ਤਲਵਾਰਾਂ ਦੀਆਂ ਮੁੱਠਾਂ ਤੱਕ ਚਲੇ ਗਏ। ਬਾਬੇ ਬੁੱਢਾ ਸਿੰਘ ਨੇ ਆਖਿਆ, ਓ ਬਲਾਕਾ ਸਿਆਂ, ਅੰਮ੍ਰਿਤ ਛਕ ਕੇ ਗਵਾਇਆ ਈ, ਕਿਰਪਾਨ ਪਾ ਕੇ ਗਵਾਈ ਊ, ਓਏ ਦਾੜ੍ਹਾ ਰੱਖ ਕੇ ਗਵਾਇਆ ਈ, ਤੂੰ ਸਿੰਘ ਨਹੀਂ ਜਾਪਦਾ, ਸ਼ੱਕ ਪੈਂਦਾ ਤੇਰੇ ਅੰਦਰ ਕੋਈ ਹੋਰ ਬੋਲਦਾ। ਰੋ ਕੇ ਬਲਾਕਾ ਸਿੰਘ ਨੇ ਆਖਿਆ, ਬਾਬਾ ਜੀ ਮੇਰੇ ਤੇ ਕੀ ਸ਼ੱਕ ਹੈ? ਉਹਨੇ ਆਖਿਆ, ਉਹ ਸ਼ੱਕ ਇਸ ਤੋਂ ਵੱਡਾ ਹੋਰ ਕੀ ਹੋ ਸਕਦਾ? ਸ਼ਮਾ ਬਲਦੀ ਹੋਵੇ, ਪਰਵਾਨੇ ਦਾ ਕੰਮ ਨਹੀਂ ਬਾਕੀ ਦਿਆਂ ਨੂੰ ਦੱਸਣ ਆਉਣਾ। ਅੰਮ੍ਰਿਤਸਰ ਦਾ ਸਰੋਵਰ ਪੂਰਦੇ ਵੇਖੇ ਸੀ, ਉੱਥੇ ਸ਼ਹੀਦ ਹੋ ਜਾਂਦੇ ਹੋ। ਉੱਥੇ ਕੰਜਰੀ ਨੱਚਦੀ ਵੇਖੀ ਸੀ, ਓਏ ਉੱਥੇ ਸ਼ਹੀਦ ਹੋ ਜਾਂਦੇ ਹੋ। ਇੱਥੇ ਆਉਂਦਾ ਕੋਈ ਨਾ ਆਉਂਦਾ, ਪਰ ਤੁਹਾਡਾ ਕੰਮ ਨਹੀਂ ਸੀ ਸਾਨੂੰ ਦੱਸਣ ਆਉਂਦਾ। ਬਾਬੇ ਬਲਾਕਾ ਸਿੰਘ ਨੇ ਹੱਥ ਜੋੜ ਕੇ ਆਖਿਆ, ਜਥੇਦਾਰ ਜੀ, ਜੇ 2 ਮਿੰਟ ਲਈ ਇਹ ਵੀ ਮੰਨ ਲਈਏ ਅਸੀਂ ਡਰ ਕੇ ਆਏ ਹਾਂ, ਅਸੀਂ ਮੰਨ ਜਾਂਦੇ ਹਾਂ, ਅਸੀਂ ਡਰ ਗਏ ਇਸ ਲਈ ਸਾਡੇ ਕੱਲਿਆਂ ਕੋਲੋਂ ਮੁਕਾਬਲਾ ਨਹੀਂ ਹੋਣਾ। ਪਰ ਜਥੇਦਾਰ ਜੀ ਤੁਸੀਂ ਦੱਸੋ, ਬੀਕਾਨੇਰ ਵਿੱਚ ਡੇਰੇ ਲਾਈ ਬੈਠੇ ਹੋ, ਕਈ ਕਈ ਦਿਨ ਘੋੜਿਆਂ ਦੀਆਂ ਕਾਠੀਆਂ ਉੱਤੇ ਨਿਕਲ ਜਾਂਦੇ ਨੇ, 8-8 ਦਿਨ ਇੱਥੇ ਭੁੱਖੇ ਤੁਰੇ ਫਿਰਦੇ ਹੋ। ਜਥੇਦਾਰ ਜੀ, ਸਾਨੂੰ ਸਿੱਖੀ ਦਾ ਮਿਹਣਾ ਮਾਰਨ ਤੋਂ ਪਹਿਲਾਂ, ਸਾਡੇ ਦਾੜ੍ਹੇ ਨੌਲਣ ਤੋਂ ਪਹਿਲਾਂ, ਸਾਡੇ ਕਿਰਪਾਨਾਂ ਨੌਲਣ ਤੋਂ ਪਹਿਲਾਂ ਜਰਾ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਕੇ ਵੇਖੋ ਜਥੇਦਾਰ ਜੀ। ਅਸੀਂ ਤੇ ਆਏ ਹਾਂ ਤੁਹਾਨੂੰ ਦੱਸਣ ਕਿ ਗੁਰੂ ਕੇ ਸਰੋਵਰ ਦੀ ਬੇਅਦਬੀ ਹੋ ਰਹੀ ਹੈ। ਅਸੀਂ ਸ਼ਹੀਦ ਹੋ ਸਕਦੇ ਸਾਂ, ਪਰ ਬਾਬਾ ਜੀ ਸੋਚਿਆ ਅਸੀਂ ਸ਼ਹੀਦ ਹੋ ਗਏ, ਤੁਹਾਨੂੰ ਕਿਸੇ ਨੇ ਖਬਰ ਨਹੀਂ ਦੇਣੀ। ਜਥੇਦਾਰ ਜੀ ਮੈਂ ਪੁੱਛਣਾ ਚਾਹੁੰਦਾ, ਅਸੀਂ ਤੇ ਭਲਾ ਡਰਦੇ ਹੀ ਆਏ ਹਾਂ, ਤੁਹਾਡੇ ਕਿਹੜੇ ਬੀਕਾਨੇਰ ਨਾਨਕੇ ਨੇ ਇੱਥੇ ਡੇਰੇ ਲਾਈ ਬੈਠੇ ਜੇ? ਜਦੋਂ ਗੱਲ ਆਪਣੇ ਤੇ ਆਈ, ਜਥੇਦਾਰ ਬੁੱਢਾ ਸਿੰਘ ਦੀਆਂ ਅੱਖਾਂ ਖੁੱਲ ਗਈਆਂ। ਉਸੇ ਵੇਲੇ ਸੰਗਤ ਨੂੰ ਸੰਬੋਧਨ ਕਰਕੇ ਬਾਬੇ ਬੁੱਢਾ ਸਿੰਘ ਸਾਹਿਬ ਨੇ ਆਖਿਆ, ਸਿੰਘੋ, ਸਿੰਘਾਂ ਨੇ ਤੇ ਦਿੱਤੀ ਆ ਖਬਰ, ਹੁਣ ਸਾਡਾ ਫਰਜ਼ ਬਣਦਾ ਅਸੀਂ ਆਪਣੇ ਆਪ ਦੀ ਆਹੂਤੀ ਦੇ ਕੇ ਗੁਰੂ ਕੇ ਹਰਮੰਦਰ ਸਾਹਿਬ ਦੀ ਬੇਅਦਬੀ ਰੋਕ ਸਕੀਏ। ਤਲਵਾਰ ਕੱਢੀ ਮਿਆਨ ਵਿੱਚੋਂ, ਰੱਖੀ ਹੈ ਦਰਬਾਰ ਦੇ ਵਿੱਚ, ਕਹਿੰਦਾ ਮਿੱਤਰੋ ਕੋਈ ਸੂਰਮਾ ਜਾਵੇ ਜਿਹੜਾ ਚੌਧਰੀ ਮੱਸੇ ਦਾ ਸਿਰ ਵੱਢ ਕੇ ਇੱਥੇ ਲਿਆ ਸਕਦਾ ਹੈ। ਪੰਥ ਦੀਆਂ ਖੁਸ਼ੀਆਂ ਉਹਨੂੰ ਪ੍ਰਾਪਤ ਹੋਣਗੀਆਂ ਜਿਹੜਾ ਚੌਧਰੀ ਮੱਸੇ ਦਾ ਸਿਰ ਵੱਢ ਕੇ ਇੱਥੇ ਲਿਆਵੇਗਾ। ਜਥੇਦਾਰ ਬੁੱਢਾ ਸਿੰਘ ਸਾਹਿਬ ਨੇ ਜਿਵੇਂ ਆਖਿਆ, ਉਸ ਵੇਲੇ ਦੀ ਵਾਰਤਾ ਗੁਰਮੁਖ ਸਿੰਘ ਐਮਏ ਅਤੇ ਦਲਬੀਰ ਸਿੰਘ ਮਹਿਮੇ ਚੱਕੀਆ ਜੋਗੀ ਕਵੀਸ਼ਰ ਦੀ ਲਿਖਤ ਇਉਂ ਬਿਆਨ ਕਰ ਰਹੇ ਹਨ।
ਬੁੱਢਾ ਸਿੰਘ ਨੇ ਆਖਿਆ ਖੰਡਾ ਲਿਸ਼ਕਾ ਕੇ, ਅੱਖ ਮਕਾਉਣੀ ਪਾਪ ਦੀ ਕੋਈ ਜਾਵੇ ਤਾਂ ਕੇ।
ਹਰ ਪਰੋਤਾ ਮੌਤ ਨੂੰ ਏ ਗਲ ਪਾਵੇ ਸੂਰਾ, ਸਿਰ ਮੱਸੇ ਦਾ ਵੱਢ ਕੇ ਕੋਈ ਲਿਆਵੇ ਸੂਰਾ।
ਬੁੱਢਾ ਸਿੰਘ ਨੇ ਆਖਿਆ ਖੰਡਾ ਲਿਸ਼ਕਾ ਕੇ, ਅੱਖ ਮਕਾਉਣੀ ਪਾਪ ਦੀ ਕੋਈ ਜਾਵੇ ਤਾਂ ਕੇ।
ਹਰ ਪਰੋਤਾ ਮੌਤ ਨੇ ਗਲ ਪਾਵੇ ਸੂਰਾ, ਸਿਰ ਮੱਸੇ ਦਾ ਵੱਢ ਕੇ ਕੋਈ ਲਿਆਵੇ ਸੂਰਾ।
ਮੰਦਰ ਸਾਡੇ ਗੁਰਾਂ ਦੇ ਅੱਜ ਉਸਰੇ ਪਾਰੂ, ਖਾਨ ਕਮੀਨਾ ਹੋ ਗਿਆ ਸਿੰਘਾਂ ਤੇ ਭਾਰੂ।
ਮੌਤ ਪਿਆਲੀ ਭਰੀ ਕੋਈ ਮੂੰਹ ਲਾਵੇ ਸੂਰਾ, ਸਿਰ ਮੱਸੇ ਦਾ ਵੱਢ ਕੇ ਕੋਈ ਲਿਆਵੇ ਸੂਰਾ।
ਧਰਮ ਕਮਾ ਲੋ ਖਾਲਸਾ, ਖੁੰਝ ਜਾਏ ਨਾ ਵੇਲਾ, ਸ਼ਮਾਂ ਪਤੰਗਾਂ ਵੇਖ ਕੇ ਨਾ ਰਹੇ ਅਕੇਲਾ।
ਸਬਕ ਸੱਚ ਦਾ ਮੋਮਨਾ ਸਮਝਾਵੇ ਸੂਰਾ, ਸੀਸ ਮੱਸੇ ਦਾ ਵੱਢ ਕੇ ਕੋਈ ਲਿਆਵੇ ਸੂਰਾ।
ਬਿਰਦ ਦੱਸੇ ਸੂਰਮਾ ਕੋਈ ਅਣਖ ਵਿਆ ਕੇ, ਪੰਥ ਦੇ ਮੂਹਰੇ ਮੱਸੇ ਦਾ ਸਿਰ ਰੱਖੇ ਲਾ ਕੇ।
ਹਾਏ ਗੋਲੀ ਅਜਲ ਦੀ ਹੱਸ ਖਾਵੇ ਸੂਰਾ, ਸੀਸ ਮੱਸੇ ਦਾ ਵੱਢ ਕੇ ਕੋਈ ਲਿਆਵੇ ਸੂਰਾ।
ਦਸਮ ਗੁਰੂ ਦੇ ਬੇਟਿਓ ਓਏ ਮਰਦ ਦਲੇਰੋ, ਦਸਮ ਗੁਰੂ ਦੇ ਬੇਟਿਓ ਓਏ ਮਰਦ ਦਲੇਰੋ, ਵੱਡੇ ਵੀਰ ਅਜੀਤ ਦੇ ਓਏ ਬੱਬਰ ਸ਼ੇਰੋ।
ਸੱਚਾ ਰਸਤਾ ਸੱਚ ਦਾ ਓਏ, ਸੱਚਾ ਰਸਤਾ ਸੱਚ ਦਾ ਅਪਣਾਵੇ ਸੂਰਾ, ਸੀਸ ਮੱਸੇ ਦਾ ਵੱਢ ਕੇ ਕੋਈ ਲਿਆਵੇ ਸੂਰਾ।
ਜਾ ਕੇ ਦੇ ਵਿੱਚ ਵੈਰੀਆਂ ਨਾ ਚਿੱਤ ਡਲਾਉਣਾ, ਪਾਪੀ ਦਾ ਸਿਰ ਵੱਢ ਕੇ ਲੈ ਇੱਥੇ ਆਉਣਾ।
ਹੋਰ ਹਿੰਮਤ ਰੱਖੇ ਆਉਣ ਲਈ ਜੋ ਜਾਵੇ ਸੂਰਾ, ਹਿੰਮਤ ਰੱਖੇ ਆਉਣ ਲਈ ਜੋ ਜਾਵੇ ਸੂਰਾ, ਸੀਸ ਮੱਸੇ ਦਾ ਵੱਢ ਕੇ ਕੋਈ ਲਿਆਵੇ ਸੂਰਾ।
ਕਲਗੀਧਰ ਦੇ ਸਿੰਘ ਦਾ ਸਿਰ ਝੁਕ ਨਹੀਂ ਸਕਦਾ, ਕਾਰਜ ਸਿੱਖੀ ਧਰਮ ਦਾ ਕਦੇ ਰੁਕ ਨਹੀਂ ਸਕਦਾ।
ਉਹ ਜਿਉਂਦਾ ਮਾੜੇ ਲੇਖ ਨਾ ਲਿਖਵਾਵੇ ਸੂਰਾ, ਸੀਸ ਮੱਸੇ ਦਾ ਵੱਢ ਕੇ ਕੋਈ ਲਿਆਵੇ ਸੂਰਾ।
ਪੰਜ ਪਤਾਸੇ ਚੁੱਕ ਕੇ ਕੋਈ ਮੂੰਹ ਨੂੰ ਲਾਵੇ, ਪੰਜ ਪਤਾਸੇ ਚੁੱਕ ਕੇ ਕੋਈ ਮੂੰਹ ਨੂੰ ਲਾਵੇ, ਅੰਮ੍ਰਿਤਸਰ ਨੂੰ ਜਾਣ ਲਈ ਕੋਈ ਤੇਗ ਉਠਾਵੇ।
ਆਕੜ ਭੰਨ ਜਰਨੈਲ ਦੀ ਮੋੜ ਆਵੇ ਸੂਰਾ, ਆਕੜ ਭੰਨ ਜਰਨੈਲ ਦੀ ਮੋੜ ਆਵੇ ਸੂਰਾ, ਸੀਸ ਮੱਸੇ ਦਾ ਵੱਢ ਕੇ ਓਏ ਕੋਈ ਲਿਆਵੇ ਸੂਰਾ।
ਦਿਲ ਕਈਆਂ ਦੇ ਤੰਗ ਦੇ ਪਰ ਉੱਠਣੋਂ ਸੰਗਣ, ਜਥੇਦਾਰ ਨਾ ਲੈ ਦਵੇ ਇਹ ਦਿਲ ਤੋਂ ਮੰਗਣਾ।
ਓ ਜੋਗੀ ਮਰਨੋਂ ਕੋਈ ਨਾ ਘਬਰਾਵੇ ਸੂਰਾ, ਸੀਸ ਮੱਸੇ ਦਾ ਵੱਢ ਕੇ
ਕੋਈ ਲਿਆਵੇ ਸੂਰਾ।
ਜਿਸ ਵੇਲੇ ਸਰਦਾਰ ਬੁੱਢਾ ਸਿੰਘ ਸਾਹਿਬ ਨੇ ਆਖਿਆ, ਕੋਈ ਉੱਠੋ। ਮਿੱਤਰੋ, ਧਰਮ ਤੇ ਨੀਤੀ ਦੋ ਚੀਜ਼ਾਂ ਨੇ। ਸਿੱਖੀ ਨੇ ਇਹ ਦੋਵੇਂ ਅਪਣਾਈਆਂ ਨੇ। ਕਿਤੇ ਵਰਤੀ ਹੈ, ਕਿਤੇ ਧਰਮ ਵਰਤਿਆ। ਧਰਮ ਕਹਿੰਦਾ ਜੋ ਕਰਨਾ ਉਹ ਆਪਣੇ ਹੱਥੀਂ ਕਰਕੇ ਵਿਖਾ, ਕਿਸੇ ਨੂੰ ਨਾ ਆਖ, ਤੂੰ ਤੁਰ ਪੋ, ਜਿਹੜਾ ਤੇਰੇ ਮਗਰ ਆਵੇਗਾ ਠੀਕ ਹੈ, ਜਿਹੜਾ ਨਾ ਆਵੇਗਾ ਉਹ ਨਹੀਂ ਠੀਕ। ਇਹ ਨਾ ਸਮਝ, ਜਿਹੜਾ ਕੰਮ ਕਰਾਉਣਾ ਉਹ ਹੋਣਾ ਚਾਹੀਦਾ। ਨੀਤੀ ਆਂਹਦੀ ਕੰਮ ਹੋ ਜਾਣਾ ਚਾਹੀਦਾ, ਭਾਵੇਂ ਉਹ ਕਿਸੇ ਦੀ ਰਾਹੀਂ ਕਰਾ ਲਿਆ ਜਾਏ। ਇੱਥੇ ਸਰਦਾਰ ਬੁੱਢਾ ਸਿੰਘ ਸਾਹਿਬ ਨੇ ਨੀਤੀ ਵਰਤੀ ਹੈ, ਧਰਮ ਨੂੰ ਪਾਸੇ ਰੱਖ ਦਿੱਤਾ ਹੈ। ਇਹਨੇ ਆਖਿਆ ਇਹ ਕੰਮ ਹੋਣਾ ਚਾਹੀਦਾ। ਉਹ ਮਰਦੋ, ਕੋਈ ਬੰਦਾ ਉੱਠੋ, ਇਸ ਤਲਵਾਰ ਨੂੰ ਚੁੰਮੋ, ਗੁਰੂ ਪੰਥ ਦੀਆਂ ਖੁਸ਼ੀਆਂ ਉਹਦੇ ਤੇ ਹੋਣਗੀਆਂ ਜਿਹੜਾ ਗੁਰੂ ਕੇ ਮੰਦਰ ਦੀ ਬੇਅਦਬੀ ਰੋਕ ਕੇ ਵਿਖਾਵੇ। ਗੁਰੂ ਪੰਥ ਦੀਆਂ ਖੁਸ਼ੀਆਂ ਉਹਦੇ ਤੇ ਹੋਣਗੀਆਂ ਜਿਹੜਾ ਚੌਧਰੀ ਮੱਸੇ ਦਾ ਸਿਰ ਇੱਥੇ ਵੱਢ ਕੇ ਲੈ ਆਵੇ। ਮਿੱਤਰੋ, ਕਈ ਵਾਰਾਂ ਇਤਿਹਾਸ ਪੜ੍ਹੀਦਾ ਕਿ ਲੱਖਾਂ ਦਾ ਮੁਕਾਬਲਾ ਸੈਂਕੜਿਆਂ ਨੇ ਕਰ ਦੇਣਾ। ਇਹ ਖਾਲਸੇ ਦੇ ਹਿੱਸੇ ਆਇਆ, ਹੋਰ ਕਿਸੇ ਦੇ ਹਿੱਸੇ ਨਹੀਂ ਆਇਆ। ਤੇ ਸਰਬੱਤ ਦਾ ਭਲਾ ਮੰਗਣਾ, ਵੈਰੀਆਂ ਦਾ ਵੀ ਭਲਾ ਮੰਗਣਾ। ਜਿਹੜਾ ਵੀ ਰਹਿਬਰ ਸੰਸਾਰ ਵਿੱਚ ਆਇਆ ਉਹਨੇ ਆਪਣੀ ਉਮਤ ਦਾ ਭਲਾ ਮੰਗਿਆ। ਲੇਕਿਨ ਗੁਰੂ ਨਾਨਕ ਮਹਾਰਾਜ ਦੀ ਸਿੱਖੀ ਦਾ ਉਦੇਸ਼ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਿੱਖੀ ਇਹ ਸਿਖਾਉਂਦੀ ਹੈ, ਜ਼ਬਰ ਕਰਨਾ ਵੀ ਪਾਪ ਹੈ, ਲੇਕਿਨ ਜ਼ਬਰ ਜਰਨਾ ਵੀ ਪਾਪ ਹੈ। ਧੋਖਾ ਕਰਨਾ ਵੀ ਪਾਪ ਹੈ, ਪਰ ਧੋਖਾ ਕਰਾਉਣਾ ਵੀ ਪਾਪ ਹੈ। ਠੱਗੀ ਮਾਰਨੀ ਵੀ ਮਾੜੀ ਗੱਲ ਹੈ, ਪਰ ਠੱਗੇ ਜਾਣਾ ਵੀ ਬਹੁਤ ਮਾੜੀ ਗੱਲ ਹੈ। ਸਿੰਘ ਨੇ ਆਖਿਆ, ਖਾਲਸਾ ਜੀ ਕੋਈ ਉੱਠੋ ਜਿਹੜਾ ਚੌਧਰੀ ਮੱਸੇ ਦਾ ਸਿਰ ਵੱਢ ਕੇ ਲਿਆਵੇ। ਫਿਰ ਮੀਰਾ ਕੋਟ ਦਾ ਭੰਗੂਆਂ ਦਾ ਮੁੰਡਾ ਉੱਠਿਆ, ਇਹਦਾ ਨਾਮ ਹੈ ਮਤਾਬ ਸਿੰਘ ਸੂਰਮਾ। ਇਹਨੇ ਤਲਵਾਰ ਨੂੰ ਚੁੰਮਿਆ, ਕਹਿੰਦਾ ਜਥੇਦਾਰ ਜੀ ਮੈਂ ਜਾਊਂਗਾ। ਇਹਦਾ ਦੂਸਰਾ ਸਾਥੀ ਉੱਠਿਆ ਕੰਬੋ ਕੀ ਮਾੜੀ ਦਾ, ਇਹ ਕਾਰੀਗਰਾਂ ਦਾ ਮੁੰਡਾ, ਤਰਖਾਣਾਂ ਦਾ ਮੁੰਡਾ, ਇਹ ਰਾਮਗੜੀਆਂ ਦਾ ਮੁੰਡਾ ਸੁੱਖਾ ਸਿੰਘ ਸਾਹਿਬ ਇਹਦਾ ਨਾਮ ਹੈ। ਇੱਕ ਵਾਰਾਂ ਜਦੋਂ ਅੰਮ੍ਰਿਤ ਛਕ ਕੇ ਘਰ ਆਇਆ, ਇਹਦੀ ਮਾਂ ਡਰ ਗਈ ਵੀ ਸਰਕਾਰ ਦਾ ਡੰਗ ਬੜਾ ਤੇਜ਼ ਹੈ, ਸਾਨੂੰ ਸਰਕਾਰ ਖਤਮ ਕਰ ਦੂ। ਸਾਗ ਵਿੱਚ ਪਾਇਆ ਸੁੱਖਾ, ਇਹਨੂੰ ਛਕਾ ਦਿੱਤਾ, ਨਸ਼ੇ ਵਿੱਚ ਸੁੱਤੇ ਦਾ ਸਿਰ ਮੁਨਾ ਦਿੱਤਾ, ਦਾੜ੍ਹਾ ਮੁਨਾ ਦਿੱਤਾ। ਜਵਾਨ ਉੱਠਿਆ, ਇਹਨੇ ਖੂਹ ਵਿੱਚ ਛਾਲ ਮਾਰ ਦਿੱਤੀ, ਨਮੋਸ਼ੀ ਨਾਲ ਮਰ ਜਾਣ ਲੱਗਾ। ਪਿੰਡ ਦਿਆਂ ਲੋਕਾਂ ਨੇ ਖੂਹੀ ਚੋਂ ਕੱਢਿਆ, ਅਜੇ ਉਹ ਖੂਹੀ ਮੌਜੂਦ ਹੈ। ਜਦੋਂ ਖੂਹੀ ਚੋਂ ਕੱਢਿਆ ਪਿੰਡ ਦਿਆਂ ਲੋਕਾਂ, ਇੱਕ ਸਿਆਣੇ ਨੇ ਆਖਿਆ, ਓਏ ਜਵਾਨਾ, ਸਿੱਖੀ ਕੋਈ ਕੱਚਾ ਧਾਗਾ ਏ ਜਿਹੜੀ ਐਡੀ ਛੇਤੀ ਟੁੱਟ ਸਕਦੀ ਏ? ਇੰਨਾ ਬਹਾਦਰ ਨਾ ਤੇ ਸਿੰਘਾਂ ਦੇ ਜਥੇ ਵਿੱਚ ਜਾ ਕੇ ਰਲ ਜਾ। ਇਹਨੂੰ ਵੱਜੀ ਬੋਲੀ, ਇਹਨੇ ਕੀ ਵੇਖਿਆ, ਫਿਰਨੀ ਦੇ ਬਾਹਰ-ਬਾਹਰ ਲੰਬੜਦਾਰਾਂ ਦੀ ਘੋੜੀ ਚੁਗਦੀ ਸੀ, ਉਹਨੂੰ ਦਿੱਤੀ ਖੱਬੀ, ਉਹਦੇ ਤੇ ਹੋਇਆ ਸਵਾਰ ਤੇ ਬੀਕਾਨੇਰ ਦੇ ਜੰਗਲ ਵਿੱਚ ਪਹੁੰਚ ਗਿਆ। ਜਥੇਦਾਰ ਬੁੱਢਾ ਸਿੰਘ ਦੇ ਜਥੇ 'ਚ ਭਰਤੀ ਹੋ ਗਿਆ। ਸਰਦਾਰ ਸੁੱਖਾ ਸਿੰਘ ਦੀ ਔਰ ਮਤਾਬ ਸਿੰਘ ਦੀ ਪੂਰੀ ਸਾਂਝ ਸੀ। ਜਦੋਂ ਮਤਾਬ ਸਿੰਘ ਨੇ ਤਲਵਾਰ ਚੁੰਮੀ, ਦੂਸਰਾ ਸੁੱਖਾ ਸਿੰਘ ਉੱਠ ਕੇ ਇਹਨਾਂ ਨੇ ਆਖਿਆ, ਜਥੇਦਾਰ ਜੀ ਹੁਕਮ ਦਿਓ, ਜੇ ਤੇ ਰਹੇ ਜਿਉਂਦੇ ਪੰਜਵੇਂ ਦਿਨ ਨੂੰ ਚੌਧਰੀ ਦਾ ਸਿਰ ਲੈ ਕੇ ਆ ਜਾਵਾਂਗੇ, ਜੇ ਛੇਵਾਂ ਦਿਨ ਚੜ੍ਹ ਗਿਆ ਨਾ ਫਿਰ ਸਾਡੇ ਬਾਅਦ ਵਿੱਚ ਹੋਰ ਸੂਰਮੇ ਭੇਜ ਦਿਓ। ਜਦੋਂ ਤਲਵਾਰ ਨੂੰ ਚੁੰਮ ਕੇ ਜਥੇਦਾਰ ਦੇ ਸਾਹਮਣੇ ਆਏ, ਇਹਨਾਂ ਨੇ ਐਉਂ ਬੇਨਤੀ ਕੀਤੀ ਹੈ।
ਤੇਗ ਚੱਕ ਲਈ ਮਤਾਬ ਸਿੰਘ ਸ਼ੇਰ ਨੇ, ਮੀਰਾਂ ਕੋਟ ਵਾਲੇ ਸੂਰਮੇ ਦਲੇਰ ਨੇ।
ਕਹਿੰਦਾ ਸ਼ੇਰਾਂ ਮੂਹਰੇ ਸੂਰ ਬੈਠੇ ਵੇਰ ਨੇ, ਉਹਦਾ ਦਿਨਾਂ ਵਿੱਚ ਕੰਮ ਦੱਸਾਂਗੇ ਸਵਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਸਾਡੇ ਮੰਦਿਰ ਚ ਵੇਸਵਾਨ ਚਾਹੁੰਦਾ ਏ, ਜਾਮ ਭਰ ਭਰ ਨਸ਼ੇ ਦਾ ਪਿਲਾਉਂਦਾ ਏ, ਹੁੱਕਾ ਪੀ ਰਿਹਾ ਤੇ ਅੱਲਾ ਨੂੰ ਧਿਆਉਂਦਾ ਏ, ਮੁੱਛ ਪੁੱਟ ਦੇਣੀ ਜਿਹੜੀ ਬੈਠਾ ਹੈ ਸਵਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਮਨ ਮਾਨੀਆਂ ਕਰੇ ਤੇ ਪਾਪੀ ਡਰੇ ਨਾ, ਉਹਨੇ ਮੰਨਣਾ ਨੀ ਮਾਮਲੇ ਜੇ ਤਰੇ ਨਾ, ਸੌਦੇ ਉਸ ਨਾ ਕੀਤੇ ਜੇ ਅਸਾਂ ਖਰੇ ਨਾ, ਦਾਅਵੇ ਤੋੜ ਦੇਣੇ ਸਾਰੇ ਉਸ ਦਾਅਵੇਦਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਸਾਡੇ ਗੁਰਾਂ ਦੇ ਮੰਦਿਰ ਆ ਕੇ ਬਹਿ ਗਿਆ, ਗੁਰਾਂ ਦੇ ਮੰਦਿਰ ਆ ਕੇ ਬਹਿ ਗਿਆ, ਸਾਡਾ ਡਰ ਉਹਦੇ ਬੇੜੀ ਉੱਤੋਂ ਲੈ ਗਿਆ, ਮਜ਼ਾ ਦੱਸਾਂਗੇ ਜੇ ਜ਼ੋਰ ਸਾਡਾ ਪੈ ਗਿਆ, ਜਿੰਨਾ ਬਣਦਾ ਮਾਮਲਾ ਮੁੜਾਂਗੇ ਤਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਪੱਤ ਹੈਂਕੜੀ ਦੀ ਤੇਗ ਨਾਲ ਲਾਉਣੀ ਐ, ਪੱਤ ਹੈਂਕੜੀ ਦੀ ਤੇਗ ਨਾਲ ਲਾਉਣੀ ਐ, ਬਾਜੀ ਨੂੰ ਦੇ ਹਿਸਾਬ ਨਾਲ ਪਾਉਣੀ ਐ, ਜਿਹੜੀ ਉਤਰੇ ਨਾ ਇਹੋ ਜਿਹੀ ਪਿਆਉਣੀ ਐ, ਦੁੱਧ ਪਾਣੀ ਨਾਲ ਝੱਟ ਦੱਸਣਾ ਨਤਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਅਸੀਂ ਖੁਸ਼ੀਆਂ ਨੂੰ ਗਾਮੀਆਂ ਵਿਖਾ ਦਾਂਗੇ, ਸਵਾਦ ਚੌਧਰੀ ਨੂੰ ਮਜ਼ੇ ਦਾ ਚਖਾ ਦਾਂਗੇ, ਉਹਦੇ ਤੇਗ ਕੋਲੋਂ ਲੇਖ ਲਿਖਵਾ ਦਾਂਗੇ, ਉਹਦਾ ਪਲਾਂ ਵਿੱਚ ਕੰਮ ਦੱਸਾਂਗੇ ਸਵਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਗੱਲ ਕਹਿੰਦਾ ਸੀ ਜਵਾਨ ਨਾਲ ਜੋਸ਼ ਦੇ, ਜਗੇ ਨੇਤਰ ਮਸਾ ਲਵਾਂਗੇ ਉਸ ਦੇ, ਖਿਆਲ ਲਿਆ ਦਾਂਗੇ ਟਿਕਾਣੇ ਤਾਂ ਬੇਹੋਸ਼ ਦੇ, ਅਸੀਂ ਅੱਜ ਤੱਕ ਮੁੜੇ ਨਹੀਂ ਮੈਦਾਨੋਂ ਹਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਜਾਗ ਰੱਖਦਾ ਚਿਰਾਂ ਤੋਂ ਜਿਹੜੇ ਹੂਰਾਂ ਦੀ, ਜਾਗ ਰੱਖਦੇ ਚਿਰਾਂ ਤੋਂ ਜਿਹੜੇ ਹੂਰਾਂ ਦੀ, ਧੌਣ ਵੱਢ ਦੇਣੀ ਸੂਰ ਖਾਨ ਸੂਰਾਂ ਦੀ, ਗੱਲ ਦਿਨਾਂ ਦੀ ਤਰੀਕ ਨਹੀਂ ਕਦੂਰਾਂ ਦੀ, ਸਿਰ ਖਾਲਸੇ ਉਡਾਉਣਾ ਤਲਵਾਰ ਮਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਸਾਨੂੰ ਜੂੰਦਿਆਂ ਨੂੰ ਬਹਿ ਗਿਆ ਭੁਲਾ ਕੇ ਤੇ, ਸਾਨੂੰ ਜੂੰਦਿਆਂ ਨੂੰ ਬਹਿ ਗਿਆ ਭੁਲਾ ਕੇ ਤੇ, ਬੈਠਾ ਪਾਲੇਗਾ ਮੰਦਾਰਾ ਵਿੱਚ ਡਾਹ ਕੇ ਤੇ, ਤਾਰ ਪੂਰੀ ਜਾਂਦਾ ਫੌਜ ਨੂੰ ਢਵਾ ਕੇ ਤੇ, ਉਹਦੀ ਮੱਤ ਮਾਰੀ ਸਾਨੂੰ ਬਹਿ ਗਿਆ ਵਿਸਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਅਸੀਂ ਖੁਸ਼ੀਆਂ ਨੂੰ ਗਾਮੀਆਂ ਵਿਖਾ ਦਾਂਗੇ, ਸਵਾਦ ਚੌਧਰੀ ਨੂੰ ਮਜ਼ੇ ਦਾ ਚਖਾ ਦਾਂਗੇ, ਉਹਦੇ ਤੇਗ ਕੋਲੋਂ ਲੇਖ ਲਿਖਵਾ ਦਾਂਗੇ, ਉਹਦਾ ਪਲਾਂ ਵਿੱਚ ਕੰਮ ਦੱਸਾਂਗੇ ਸਵਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਉਹਦੀ ਜ਼ਿੰਦਗੀ ਦਾ ਟੱਪ ਵਜਾ ਦਾਂਗੇ, ਮੁੱਲਾ ਮਾਰ ਕੇ ਤੇ ਮੋਮਨ ਭਜਾ ਦਾਂਗੇ, ਜਿਹੜੇ ਅਜੇ ਤੱਕ ਰੱਜੇ ਨਹੀਂ ਰਜਾ ਦਾਂਗੇ। ਉਹ ਨਾ ਦੱਸੇਗਾ ਖੁਦਾ ਨਾ ਉਹਦੀ ਹੋਣੀ ਟਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਫਿਰ ਜੋਸ਼ ਵਿੱਚ ਲਾਲ ਸੂਈਆਂ ਅੱਖੀਆਂ, ਆਸਾਂ ਮੱਸੇ ਨੂੰ ਮੁਕਾਉਣ ਦੀਆਂ ਰੱਖੀਆਂ, ਜਿਹੜਾ ਮੰਜੇ ਤੇ ਫੁਲਾਈ ਬੈਠਾ ਵੱਖੀਆਂ, ਜੋਗੀ ਗੁਰਮੁਖ ਤੇ ਗਿੱਲ ਨਹੀਂ ਮੁੜੇ ਵੀ ਹਾਰ ਕੇ, ਸ਼ਾਨ ਸਿੱਖੀ ਦੀ ਵਧਾਉਣੀ ਚੌਧਰੀ ਨੂੰ ਮਾਰ ਕੇ।
ਸਿੰਘ ਅਰਦਾਸਾਂ ਸੋਧ ਕੇ ਨਗਾਰਿਆਂ ਤੇ ਚੋਟਾਂ ਲਾ ਕੇ ਗੁਰੂ ਕੇ ਹਰਮੰਦਰ ਦੀ ਬੇਅਦਬੀ ਰੋਕਣ ਲਈ ਸਭ ਖਾਲਸੇ ਨੂੰ ਫਤਿਹ ਬੁਲਾ ਕੇ ਤੁਰ ਪਏ।